ਅੱਜ ਮਸੀਹ ਭਾਈਚਾਰੇ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਜਾ ਕੇ ਲੋਕਾਂ ਵਿੱਚ ਰਾਸ਼ਨ ਅਤੇ ਜ਼ਰੂਰਤ ਦਾ ਸਾਮਾਨ ਵੰਡਿਆ ਗਿਆ। ਇਸ ਵਿੱਚ ਕਰਾਊਨ ਆਫ ਗਲੋਰੀ ਚਰਚ ਦੇ ਪਾਸਟਰ ਮਨਦੀਪ, ਪੰਜਾਬ ਕ੍ਰਿਸਚੀਅਨ ਮੂਵਮੈਂਟ ਦੇ ਪੰਜਾਬ ਪ੍ਰਧਾਨ ਹਮੀਦ ਮਸੀਹ, ਜ਼ਿਲ੍ਹਾ ਪ੍ਰਧਾਨ ਸੁਨੀਲ ਪੱਟੀ, ਯੂਥ ਪ੍ਰਧਾਨ ਅਨਿਲ ਕੁਮਾਰ, ਕ੍ਰਿਸਚਨ ਵੈਲਫੇਅਰ ਐਸੋਸੀਏਸ਼ਨ ਦੇ ਚੇਅਰਮੈਨ ਸਟੀਫਨ, ਅਸਨੀ ਚਰਚ ਪਠਾਨਕੋਟ ਦੇ ਪਾਸਟਰ ਜੋਹਨਸਨ ਆਦਿ ਸ਼ਾਮਿਲ ਹੋਏ।
ਹਾਲੇਲੂਇਆ।
ਸਰ, ਅੱਜ ਤੁਸੀਂ ਆਏ ਹੋ ਰਾਸ਼ਨ ਲੈ ਕੇ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਆਪਣੇ ਪਾਦਰੀ ਮੱਤੀ ਦੇ ਬੜੇ ਧੰਨਵਾਦੀ ਹਾਂ ਕਿ ਉਹ ਅੱਜ ਸਾਨੂੰ ਇਸ ਸਾਰੇ ਇਲਾਕੇ ਦੇ ਵਿੱਚ ਲੈ ਕੇ ਆਏ। ਅਸੀਂ C N I church mission road Pathankot ਤੋਂ ਇੱਥੇ ਪਹੁੰਚੇ ਹਾਂ, ਤਾਂ ਜੋ ਅਸੀਂ ਆਪਣੇ ਭਾਈਆਂ ਦੇ ਵਿੱਚ ਪਹੁੰਚ ਕੇ ਉਹਨਾਂ ਦੀਆਂ ਜਿਹੜੀਆਂ ਇਹ ਹੜ੍ਹ ਦੇ ਨਾਲ ਪ੍ਰਭਾਵਿਤ ਹੋਏ ਆ ਮੁਸ਼ਕਿਲਾਂ ਨੂੰ ਸਾਂਝਾ ਵੀ ਕਰ ਸਕੀਏ ਤੇ ਆਪਣੇ ਜੋ ਵੀ ਅਸੀਂ ਉਹਨਾਂ ਦੇ ਨਾਲ ਅ, ਯੋਗਦਾਨ ਪਾ ਸਕਦੇ ਆ, ਉਹਨਾਂ ਨੂੰ ਪਾ ਸਕੀਏ। ਜਿਸ ਤਰ੍ਹਾਂ ਸਾਡੇ ਪਵਿੱਤਰ ਕਲਾਮ ਨੇ ਸਾਨੂੰ ਸਿਖਾਇਆ ਹੈ ਕਿ ਆਪਣੇ ਭਾਈਆਂ ਦੇ ਵਿੱਚ ਜਾਓ ਤੇ ਜਾ ਕੇ ਉਹਨਾਂ ਦੀ ਸੁਧੀ ਲਓ। ਅਸੀਂ ਧੰਨਵਾਦ ਕਰਦੇ ਹਾਂ ਇੱਥੋਂ ਦੇ ਲੋਕਾਂ ਦੇ ਲਈ ਵੀ, ਜਿਨ੍ਹਾਂ ਨੇ ਸਾਡਾ ਬਹੁਤ ਸਾਥ ਦਿੱਤਾ ਤੇ ਹਰ ਤਰ੍ਹਾਂ ਦੇ ਨਾਲ ਸਾਨੂੰ ਉਹਨਾਂ ਨੇ ਸਹਿਯੋਗ ਦਿੱਤਾ। ਧੰਨਵਾਦ ਸਰ।
ਅਹ ਭਾਈ ਸਾਹਿਬ, ਜਿੱਦਾਂ ਕਿ ਪਾਣੀ ਦੇ ਹੜ੍ਹ ਪੀੜਤਾ ਜਿਹੜੀ ਇਸ ਮੁਸ਼ਕਲ 'ਚ ਲੋਕ ਫਸੇ ਹੋਏ ਆ ਔਰ ਬਹੁਤ ਸਾਰੇ ਲੋਕ ਆ ਜਿਹੜੇ ਅੱਜ ਕੱਲ੍ਹ ਟਿੱਪਣੀਆਂ ਕਰ ਰਹੇ ਆ ਕ੍ਰਿਸਚਨ ਭਾਈਚਾਰੇ ਨੂੰ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਅਸੀਂ ਤਾਂ ਇਹੀ ਕਵਾਂਗੇ ਜੀ ਵੀ ਅਸੀਂ ਆਪਸੀ ਭਾਈਚਾਰੇ ਦੇ ਵਿੱਚ ਮਿਲ ਜੁਲ ਕੇ ਰਹੀਏ, ਇੱਕ ਦੂਜੇ ਦਾ ਸਾਥ ਦਈਏ। ਇਹ ਮੁਸ਼ਕਿਲ ਘੜੀ ਦੇ ਵਿੱਚ ਅਸੀਂ ਆ ਜਿਹੜਾ ਇੱਕ ਦੂਜੇ ਦਾ ਸਾਥ ਦੇਵਾਂਗੇ ਤੇ ਅਸੀਂ ਆਪਣੀ ਕਮਿਊਨਿਟੀ ਨੂੰ ਹੋਰ ਵੀ ਜ਼ਿਆਦਾ ਅੱਗੇ ਲੈ ਕੇ ਚੱਲੀਏ।
ਪ੍ਰਭੂ ਯੀਸ਼ੂ ਮਸੀਹ ਦੇ ਨਾਲ ਸਾਰਿਆਂ ਨੂੰ ਸਲਾਮ। ਔਰ ਸਭ ਤੋਂ ਪਹਿਲਾਂ ਅਸੀਂ Christ church CNI Pathankot mission road ਤੋਂ ਭਾਈ ਸਾਹਿਬ, ਉਹਨਾਂ ਦੀ ਟੀਮ ਸਾਡੇ ਨਾਲ ਪਹੁੰਚੀ ਹੈ ਔਰ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਹੜੇ ਅ, ਦੁੱਖ ਦੇ ਸਮੇਂ ਦੇ ਵਿੱਚ ਵੀ ਆਪਣੇ ਲੋਕਾਂ ਦੇ ਨਾਲ ਇੰਨੀ ਦੂਰ ਤੋਂ ਚੱਲ ਕੇ ਮਦਦ ਦੇ ਲਈ ਆਏ ਆ। ਔਰ ਸੱਚਮੁੱਚ ਸਾਨੂੰ ਇੱਕ ਦੂਸਰੇ ਦਾ ਸਾਥ ਦੇਣਾ ਚਾਹੀਦਾ ਆ। ਔਰ ਜਦੋਂ ਵੀ ਅ, ਇਸ ਤਰ੍ਹਾਂ ਦੀ ਕਦੀ ਨੈਚੁਰਲ ਡਿਸਾਸਟਰ ਹੁੰਦਾ ਆ ਤੇ ਸਾਨੂੰ ਇੱਕ ਦੂਸਰੇ ਦੀ ਜਿਹੜੀ ਮਦਦ ਆ ਨਾ, ਉਹ ਜਾਤ ਪਾਤ ਤੋਂ ਉੱਠ ਕੇ ਕਰਨੀ ਚਾਹੀਦੀ ਆ, ਨਾ ਕਿ ਕਿਸੇ ਨੂੰ ਕਿਸੇ ਤਰ੍ਹਾਂ ਦਾ ਕੋਈ ਮਿਹਣਾ ਦੇਣ ਦੀ ਜ਼ਰੂਰਤ ਆ। ਇਹ ਇੱਕ ਬਾਈਬਲ, ਖੁਦਾਵੰਦ ਦਾ ਕਲਾਮ, ਵਚਨ ਸਾਨੂੰ ਸਿਖਾਉਂਦਾ, ਜੋ ਸਾਨੂੰ ਪੂਰਾ ਕਰਨਾ ਚਾਹੀਦਾ ਆ। ਪਰਮੇਸ਼ਰ ਨੇ ਇਨਸਾਨ ਨੂੰ ਬਣਾਇਆ ਤੇ ਇਨਸਾਨੀਅਤ ਦੇ ਨਾਤੇ ਸਾਨੂੰ ਇੱਕ ਦੂਸਰੇ ਦੀ ਮਦਦ ਕਰਨੀ ਚਾਹੀਦੀ ਹੈ। ਆਮੀਨ।
ਅਸੀਂ ਅੱਜ, ਜੈ ਮਸੀਹ ਦੀ ਸਾਰਿਆਂ ਨੂੰ ਜੀ, ਜਿੰਨੇ ਵੀ ਇੱਥੇ ਭਾਈ ਖੜੇ ਨੇ, ਤੇ ਅਸੀਂ ਅੱਜ ਕਪੂਰਥਲਾ ਦੀ ਬੈਲਟ ਜਿਹੜੀ ਹੈ, ਇਹ ਰਾਏ ਪਿੰਡ ਦਾ ਨਾਂ ਰਾਨੀਆ ਕੀ ਮੰਡ ਰਾਏਪੁਰ ਏਰੀਆ ਚ ਅਸੀਂ ਆਏ ਆ।
ਮੰਡ ਰਾਏਪੁਰ।
ਤੇ ਅਸੀਂ ਡਾਇਸਿਸ ਚੰਡੀਗੜ੍ਹ ਔਰ ਸੀਐਨਆਈ ਚਰਚ ਪਠਾਨਕੋਟ ਵੱਲੋਂ, ਸਾਡੀ ਕਲੀਸਿਆ ਵੱਲੋਂ, ਸਾਡੇ ਖਾਸ ਤੌਰ ਤੇ ਸਾਡੇ ਜਿੰਨਾ ਵੀ ਇਹ ਉਪਰਾਲਾ ਹੈ, ਇਹ ਸਾਡੇ ਪਾਦਰੀ ਸਾਹਿਬ ਜੀ ਦਾ ਵੱਲੋਂ ਬਹੁਤ ਹੀ ਮਿਹਨਤ ਮੁਸ਼ੱਕਤ ਕਰ ਰਹੇ ਨੇ ਔਰ ਬਹੁਤ ਸਾਰੇ ਥਾਵਾਂ ਤੇ ਹੀ ਜਾ ਕੇ ਤੇ ਉਹਨਾਂ ਭੈਣ ਭਰਾਵਾਂ ਨੂੰ ਆਪਣਿਆਂ ਨੂੰ ਜੋ ਜ਼ਰੂਰਤ ਹੈ ਉਹਨਾਂ ਦੀ ਡੇਲੀ ਨੀਡਸ ਦੀ, ਉਹ ਅਸੀਂ ਇਸ ਹਰ ਧਰਮ ਦੇ ਇਨਸਾਨ ਦੀ, ਜਿਹਦੀ ਜਿੰਦਾ ਹੈ ਜਿਹੜਾ ਇਸ ਧਰਤੀ ਤੇ, ਉਹ ਆ- ਪਰਮੇਸ਼ਵਰ ਦਾ ਧੰਨਵਾਦ ਕਰੇ ਤੇ ਜੇ ਉਹ ਚਿੜੀਆਂ ਕਾਵਾਂ ਨੂੰ ਦੇ ਸਕਦਾ ਤਾਂ ਤੁਹਾਨੂੰ ਕਿਸੇ ਗੱਲੋਂ ਕਮੀ ਨਹੀਂ ਰਹਿਣ ਦੇਗਾ, ਕਿਉਂਕਿ ਤੁਸੀਂ ਉਹਦੇ ਸਵਰੂਪ ਜੇ, ਤੁਹਾਨੂੰ ਉਹਨੇ ਆਪਣੇ ਸਵਰੂਪ ਚ ਰਚਿਆ ਦਾ ਜੇ। ਔਰ ਅਸੀਂ ਇਹਨਾਂ ਲੋਕਾਂ ਦਾ ਮਿਲ ਕੇ ਬੜਾ ਖੁਸ਼ ਹੈ, ਧੰਨਵਾਦ ਕਰਦੇ ਹਾਂ ਪ੍ਰਭੂ ਦਾ ਔਰ ਖੁਦਾ ਕੋ ਹੀ ਦੁਆ ਕਰਦੇ ਹਾਂ ਕਿ ਇਹਨਾਂ ਦੀ ਹਿਫਾਜ਼ਤ ਕਰੇ ਔਰ ਸਾਨੂੰ ਵੀ ਇਹ ਹੋਰ ਪਰਮੇਸ਼ਰ ਤੌਫੀਕ ਦੇ ਕਿ ਅਸੀਂ ਆਪਣੇ ਸਾਰੇ ਭੈਣ ਭਾਈਆਂ ਦੀ ਹੈਲਪ ਕਰ ਸਕੀਏ। ਧੰਨਵਾਦ ਜੀ। ਆਮੀਨ।
ਅਸੀਂ ਚਰਚ ਆਫ ਨਾਰਥ ਇੰਡੀਆ ਦੇ ਕ੍ਰਾਈਸਟ ਚਰਚ ਪਠਾਨਕੋਟ ਤੋਂ ਆਏ ਹਾਂ ਤੇ ਅਸੀਂ ਬਾੜ੍ਹ ਪੀੜਤ ਜਿਹੜੇ ਕਿ ਬਹੁਤ ਹੀ ਦੁਖੀ ਨੇ ਅਤੇ ਬਹੁਤ ਹੀ ਬੁਰੀ ਹਾਲਤ ਵਿੱਚ ਰਹਿ ਰਹੇ ਆ, ਉਹਨਾਂ ਦੀ ਸਹਾਇਤਾ ਕਰਨ ਲਈ ਕੁਝ ਅਨਾਜ ਲੈ ਕੇ ਆਏ।
ਸਭ ਨੂੰ ਸਲਾਮ, ਸਭ ਨੂੰ ਜੈ ਮਸੀਹ ਦੀ। ਆਪਾਂ ਦੇਖ ਰਹੇ ਹਾਂ ਕਿ ਇੱਕ ਮਹੀਨੇ ਤੋਂ ਵੱਧ ਸਮੇਂ ਤੋਂ ਜਿਸ ਨੂੰ ਆਪਾਂ ਕੁਦਰਤੀ ਆਫਤ ਕਹਿੰਦੇ ਆ ਕਿ ਬਾਰਿਸ਼ ਜ਼ਿਆਦਾ ਇਸ ਵਾਰੀ ਹੋਣ ਕਾਰਨ ਹਿਮਾਚਲ 'ਚ ਪਹਾੜਾਂ 'ਚ ਮੀਂਹ ਪੈਣ ਕਰਕੇ ਜ਼ਿਆਦਾ, ਜੋ ਪੰਜਾਬ ਦੇ ਵਿੱਚ ਵੀ ਲਗਾਤਾਰ ਇੱਕ ਮਹੀਨੇ ਤੋਂ ਬਾਰਿਸ਼ ਹੋ ਰਹੀ ਆ, ਇਹਦੇ ਇਸ ਦੇ ਨਾਲ ਪੂਰਾ ਪੰਜਾਬ, ਪੂਰਾ ਭਾਰਤ ਇਹਦੀ ਲਪੇਟ ਵਿੱਚ ਆਇਆ ਤੇ ਜਿਸ ਵਿੱਚੋਂ ਸਾਡੇ ਪੰਜਾਬ ਦੇ ਬਾਰਾਂ ਤੇਰਾਂ ਜ਼ਿਲ੍ਹੇ ਹੜ੍ਹ ਪ੍ਰਭਾਵਿਤ, ਜਿਹੜਾ ਜਿਹੜਾ ਕਿਸਾਨ ਭਾਈਚਾਰਾ ਜਾਂ ਸਾਡਾ ਮਜ਼ਦੂਰ ਭਾਈਚਾਰਾ, ਆਪਾਂ ਦੇਖ ਰਹੇ ਹਾਂ ਕਿ ਇੱਕ ਮਹੀਨੇ ਬਾਅਦ ਵੀ ਅਜੇ ਤੱਕ ਵੀ ਟੁੱਸੀ ਦੇ ਨਾਲ ਪਾਣੀ ਚੱਲ ਰਿਹਾ। ਤੇ ਇਸ ਸਮੇਂ ਤੇ ਕਿਉਂਕਿ ਆਪਾਂ ਅੱਜ ਦੇਸ਼ ਅੰਦਰ ਦੇਖ ਰਹੇ ਹਾਂ ਕਿ ਬਹੁਤ ਸਾਰੀਆਂ ਸੰਸਥਾਵਾਂ ਨੇ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਕੀਤੀ ਆ, ਤੇ ਉੱਥੇ ਸਾਡੇ ਪਠਾਨਕੋਟ ਤੋਂ ਸਾਰੀਆਂ ਸੰਸਥਾਵਾਂ, ਸਾਡੇ ਸਾਰੇ ਚਰਚਾਂ ਦੇ ਸਹਿਯੋਗ ਦੇ ਨਾਲ ਕਪੂਰਥਲਾ ਤੋਂ ਸਾਡੇ ਚਰਚ ਦੀ ਟੀਮ ਜਿਹੜੀ ਇਹ ਫਰੂਟ, ਜੂਸ, ਹੋਰ ਸਮੱਗਰੀ ਲੈ ਕੇ ਆਈ, ਤੇ ਉਸੇ ਤਰ੍ਹਾਂ ਜਿਹੜੀ ਸਾਡੀ ਪਠਾਨਕੋਟ ਤੋਂ ਟੀਮ ਪਾਣੀ, ਰਾਸ਼ਨ ਬਹੁਤ ਤਰ੍ਹਾਂ ਦਾ ਜਿਹੜਾ ਲੈ ਕੇ ਆਏ ਆ। ਤੇ ਅਸੀਂ ਅੱਜ ਪਿੰਡ ਰਾਏਪੁਰ ਆਈਆਂ ਪਹੁੰਚਣ ਤੇ ਬਹੁਤ ਬਹੁਤ ਧੰਨਵਾਦੀ ਆ। ਤੇ ਇਹ ਇੱਕ ਉਪਰਾਲਾ ਜਿਹੜਾ ਨਾ ਇੱਕ ਸੋਚ ਦਾ ਨਤੀਜਾ ਵਾ, ਕਿਉਂਕਿ ਅੱਜ ਸਮੇਂ ਦੀ ਲੋੜ ਆ ਕਿ ਕੋਈ ਜੋ ਸਰਕਾਰਾਂ ਨੂੰ ਕਰਨਾ ਚਾਹੀਦਾ ਸੀ ਸਰਕਾਰਾਂ ਨਹੀਂ ਕਰ ਸਕੀਆਂ, ਪਰ ਦੇਖਣ ਵਿੱਚ ਆਇਆ ਕਿ ਜਿਹੜੀਆਂ ਸੰਸਥਾਵਾਂ ਵਾ ਉਹ ਅੱਜ ਵੱਧ ਯੋਗਦਾਨ ਜਿਹੜੀਆਂ ਆਪਣਾ ਪਾ ਰਹੀਆਂ। ਸੋ ਸਰਕਾਰਾਂ ਨੂੰ ਵੀ ਬੇਨਤੀ ਆ ਕਿ ਆਪਣੇ ਫਰਜ਼ ਨੂੰ ਪਹਿਚਾਨੋ। ਜਿਹੜੇ ਕਿਸਾਨ ਆ, ਜਿਹੜਾ ਦੇ ਜਿਨ੍ਹਾਂ ਦਾ ਸਾਰਾ ਸਾਰਾ ਨੁਕਸਾਨ, ਘਰ ਢਹਿ ਗਏ, ਫਸਲਾਂ ਮਰ ਗਈਆਂ, ਮਾਲ ਡੰਗਰ ਦਾ ਬਹੁਤ ਸਾਰਾ ਨੁਕਸਾਨ ਹੋਇਆ, ਉਹਨਾਂ ਨੂੰ ਬਣਦਾ ਉਹਨਾਂ ਦਾ ਯੋਗ ਜਿਹੜਾ ਮੁਆਵਜ਼ਾ ਵਾ ਉਹ ਦਿੱਤਾ ਜਾਵੇ। ਤੇਈ ਚ ਦੇਖਿਆ ਸੀਗਾ ਕਿ ਸਾਰੀਆਂ ਫਸਲਾਂ ਮਰ ਗਈਆਂ ਤੇ ਸਰਕਾਰ ਨੇ ਬਹੁਤ ਸਾਰੀਆਂ ਜਿਹੜੀਆਂ ਪਾਬੰਦੀਆਂ ਲਾਤੀਆਂ ਸੀਗੀਆਂ ਕਿ ਪੰਜ ਏਕੜ ਤੋਂ ਵੱਧ ਜਿਹੜਾ ਇਹਦਾ ਖਰਾਬਾ ਨਹੀਂ ਦਿੱਤਾ ਜਾਊਗਾ, ਜਦ ਕਿ ਇੱਕ ਕਿਸਾਨ ਉਹਦਾ ਪੰਜਾਹ ਕਿੱਲੇ ਝੋਨਾ, ਜੇ ਉਹ ਪੰਜਾਹ ਕਿੱਲਾ ਮ- ਕਿੱਲੇ ਮਾਰਿਆ ਜਾਂਦਾ ਤਾਂ ਉਹਨੂੰ ਜਿਹੜਾ ਉਹਦਾ ਮੁਆਵਜ਼ਾ ਵਾ ਉਹਦਾ ਪੰਜਾਹ ਕਿੱਲੇ ਦਾ ਮਿਲਣਾ ਚਾਹੀਦਾ। ਇੱਕ ਤਾਂ ਇਹ ਸ਼ਰਤ ਤੋੜੀ ਜਾਵੇ। ਇੱਕ ਪਿਛਲੀ ਵਾਰੀ ਸਿਰਫ ਅਠਾਹਠ ਸੌ ਰੁਪਈਆ ਸਰਕਾਰ ਨੇ ਖਰਾਬਾ ਦਿੱਤਾ ਸੀਗਾ ਕਿਸਾਨ ਨੂੰ, ਅਠਾਹਠ ਸੌ ਰੁਪਈਆ ਤੇ ਝੋਨੇ ਦੀ ਲਵਾਈ ਲੇਬਰ ਲੈ ਗਈ ਸੀ, ਤੇ ਕਿਸਾਨ ਨੂੰ ਕੀ ਮਿਲਿਆ? ਕਿਸਾਨ ਨੂੰ ਤੇ ਉਹਦਾ ਖਰਚਾ ਵੀ ਨਾ ਮਿਲਿਆ। ਇਸ ਕਰਕੇ ਮੇਰੀ ਮੰਗ ਵਾ ਵੀ ਘੱਟ ਤੋਂ ਘੱਟ ਪੰਜਾਹ ਹਜ਼ਾਰ ਤੋਂ ਵੱਧ ਜਿਹੜਾ ਇਹਦਾ ਪ੍ਰਤੀ ਕਿੱਲਾ ਜਿਹੜਾ ਮੁਆਵਜ਼ਾ ਮਿਲਣਾ ਚਾਹੀਦਾ। ਸੋ ਮੈਂ ਇੱਕ ਇਸ ਸਮੇਂ ਵਿਸ਼ੇਸ਼ ਤੌਰ ਤੇ ਗੱਲ ਕਹਿਣੀ ਚਾਹੁੰਦਾ ਕਿ ਇਸ ਮਾੜੇ ਸਮੇਂ 'ਚ ਇੱਕ ਕੁਦਰਤੀ ਆਫਤ ਦਾ ਸਾਹਮਣਾ ਕਰ ਰਹੇ ਲੋਕ, ਤੇ ਮੈਂ ਜਦ ਫੇਸਬੁੱਕ ਜਾਂ ਉਹ ਖੋਲ ਕੇ ਦੇਖੀਦੀ ਆ ਤੇ ਵਿੱਚ ਕੋਈ ਸ਼ਰਾਰਤੀ ਅਨਸਰ ਜਿਹੜੇ ਆ ਉਹ ਸਾਡੇ ਪਾਸਟਰਾਂ ਤੇ ਸਾਡੇ ਜਾਤੀ ਅਟੈਕ ਜਾਂ ਪਾਸਟਰਾਂ ਨੂੰ ਕਹਿੰਦੇ ਵੀ ਲਿਆਓ ਕਿੱਥੇ ਹੁਣ ਕਰਨ ਪਾਸਟਰ ਦਵਾ, ਤੇ ਐਦਾਂ ਦੀਆਂ ਉਦਾਹਰਨਾਂ ਜੇ ਅੱਜ ਦੇਣ ਲੱਗੀ ਹੈ ਤੇ ਅਸੀਂ ਸਾਰੇ ਧਰਮਾਂ ਦੇ ਵਿੱਚੋਂ ਮਿਲਣਗੀਆਂ। ਸੋ ਮੈਂ ਵਿਸ਼ੇਸ਼ ਤੌਰ ਤੇ ਇਹ ਗੱਲ ਕਹਿਣੀ ਚਾਹੁੰਦਾ ਕਿ ਸਾਡਾ ਦੇਸ਼ ਦਾ ਕਲਚਰ ਆ ਕਿ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਅਸੀਂ ਭਾਈ ਭਾਈ। ਇੱਥੇ ਭਾਈ ਭਾਈ ਦੀ ਬਾਂਹ ਫੜਨ ਦੀ ਜ਼ਰੂਰਤ ਆ, ਨਾ ਕਿ ਕਿਸੇ ਤੇ ਅਹ, ਅਹ, ਧਾਰਮਿਕ ਅਹ, ਭਾਵਨਾ ਨੂੰ ਠੇਸ ਪਹੁੰਚਾਉਣ ਦੀ ਕੋਈ ਗੱਲ ਕਰਨੀ ਚਾਹੀਦੀ ਆ। ਤੇ ਮੈਂ ਸਰਕਾਰ ਨੂੰ, ਆਪਣੇ ਡੀਜੀਪੀ ਸਾਹਿਬ ਨੂੰ ਇਹ ਬੇਨਤੀ ਕਰਦਾ ਵਾਂ ਕਿ ਜਿਹੜੇ ਇਹੋ ਜਿਹੇ ਸ਼ਰਾਰਤੀ ਅਨਸਰ ਜਿਹੜਾ ਜਾਤੀ ਫਸਾਦ ਕਰਾਉਣਾ ਚਾਹੁੰਦੇ ਆ, ਉਹਨਾਂ ਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਕਰਕੇ ਉਹਨਾਂ ਤੇ ਪਰਚੇ ਕਰਕੇ ਉਹਨਾਂ ਨੂੰ ਅੰਦਰ ਦੇਣਾ ਚਾਹੀਦਾ। ਸਿੱਖ ਇਤਿਹਾਸ ਦੇ ਵਿੱਚ ਬਹੁਤ ਸਾਰੀਆਂ ਉਦਾਹਰਨਾਂ ਵਾ ਜੋ ਜੇ ਉਹਨਾਂ ਤੇ ਝਾਤ ਮਾਰੀਏ ਕਿ ਜਦੋਂ ਜੁਰਮ ਦੇ ਖਿਲਾਫ ਗੁਰੂ ਸਾਹਿਬ ਤਲਵਾਰ ਲੈ ਕੇ ਚੱਲੇ, ਅਹ, ਜੰਗ ਹੋਈ ਤਾਂ ਉਹਦੇ ਵਿੱਚ ਭਾਈ ਕਨ੍ਹਈਆ ਜੀ ਗੁਰੂ ਸਾਹਿਬ ਦੇ ਨਾਲ ਸੀ, ਤਾਂ ਭਾਈ ਕਨ੍ਹਈਆ ਜੀ ਪੱਟੀਆਂ ਕਰ ਰਹੇ ਸੀ ਤੇ ਬਹੁਤ ਸਾਰੇ ਜਿਹੜੇ ਸੇਵਾਦਾਰ ਉਹਨਾਂ ਨੇ ਇਹ ਸ਼ਿਕਾਇਤ ਲਾਈ ਕਿ ਭਾਈ ਕਨ੍ਹਈਆ ਜੀ ਰਵਾਈ ਟੀਮ ਦਾ ਅੱਜ ਪਿੰਡ ਰਾਏਪੁਰ ਆਈਆਂ, ਕਿਉਂਕਿ ਅਸੀਂ ਰ- ਇੱਥੋਂ ਰਾਏਪੁਰ ਆਈਆਂ ਤੋਂ ਮੰਡ ਕਿੱਲੇ ਤੱਕ ਚੱਲੇ ਸੀ ਇਹ ਰਾਸ਼ਨ ਵੰਡਦੇ, ਤੇ ਮੰਡ ਕਿੱਲੇ ਤੋਂ ਪਠਾਨਕੋਟ ਦੀ ਟੀਮ ਜਿਹੜੀ ਸਾਡੀ ਉਧਰੋਂ ਰਾਸ਼ਨ ਵੰਡਦੇ ਇਹ ਵਾਪਸ ਆਈ। ਤੇ ਅਸੀਂ ਹੁਣ ਜਿਹੜਾ ਵਾ ਇੱਥੇ ਸਮਾਪਤੀ ਆ ਤੇ ਹੁਣ ਰਾਏਪੁਰ ਆਈਆਂ ਚਰਚ ਵਿੱਚ ਜਾਵਾਂਗੇ ਤੇ ਉੱਥੇ ਜਾ ਕੇ ਸਮਾਪਤੀ ਕਰਾਂਗੇ। ਸਭ ਨੂੰ ਸਲਾਮ, ਸਭ ਨੂੰ ਜੈ ਮਸੀਹ ਦੀ, ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।